ਲਓ ਜੀ, ਆ ਗਈਆਂ ਗਾਜਰਾਂ ਤੇ ਆਪਣਾ ਕੰਮ ਕਰੋ ਸ਼ੁਰੂ।
ਹਾਂਜੀ, ਅੱਜ ਮਹਿਕ ਦੇ ਪਾਪਾ ਗਾਜਰਾਂ ਲੈ ਕੇ ਆਏ ਨੇ, ਅਸੀਂ ਬਣਾਉਣ ਲੱਗੇ ਹਾਂ ਗਜਰੇਲਾ।
ਗਾਜਰਾਂ ਦਾ ਲੱਗੇ ਆ ਜੀ ਆਪਾਂ ਛਿਲਕਾ ਉਤਾਰਨ। ਉਸ ਤੋਂ ਬਾਅਦ ਇਹਨਾਂ ਦਾ ਕਰਾਂਗੇ ਕੱਦੂਕਸ। ਇਹ ਆਪਣੀਆਂ 2 ਕਿਲੋ ਗਾਜਰਾਂ ਨੇ। ਮਨਿੰਦਰ ਨੇ ਕੱਦੂਕਸ ਕਰਨਾ ਸ਼ੁਰੂ ਕਰ ਦਿੱਤਾ। ਮਹਿਕ ਵੀ ਦੇਖਦੀ ਹੈ ਵੀ ਕੀ ਕਰਾਂ। ਇਹਦਾ ਉਂਗਲੀ ਨਾ ਵੱਢੀ ਜਾਵੇ, ਅਸੀਂ ਤਾਂ ਕਰਕੇ ਇਹਨੂੰ ਰੋਕਿਆ ਹੋਇਆ ਗਾ ਕੱਦੂਕਸ ਕਰਨ ਤੋਂ। ਇਹ ਬਹੁਤ ਧਿਆਨ ਨਾਲ ਕਰਨਾ ਪੈਂਦਾ। ਆਪਾਂ ਨੇ ਗਾਜਰਾਂ ਦਾ ਕੱਦੂਕਸ ਕਰ ਦਿੱਤਾ ਹੈ ਤੇ ਇਹ ਗਜਰੇਲਾ ਬਣਾਉਣ ਦੇ ਲਈ ਤਿਆਰ ਨੇ। ਲਓ ਜੀ, ਕੜਾਹੀ ਦਿੱਤੀ ਹੈਗੀ ਧਰ। ਗਾਜਰਾਂ ਆਪਣਾ ਦੁੱਧ ਦੇ ਵਿੱਚ ਰੰਗ ਛੱਡਣ ਲੱਗ ਗਈਆਂ ਨੇ।
ਗਜਰੇਲਾ ਰਿੱਝਣ ਲੱਗ ਗਿਆ ਜੀ।
ਕਿੰਨਾ ਕੁ ਟਾਈਮ ਲੱਗੂ ਜੀ ਇਹਨੂੰ ਹੋਰ?
ਇਹਨੂੰ ਲੱਗ ਜੂਗਾ ਘੰਟਾ ਕੁ। ਇਹਨੂੰ ਚੰਗੀ ਤਰ੍ਹਾਂ ਰਝਾ ਲੈਣਾ, ਜਦ ਐਨ ਸਾਰਾ ਦੁੱਧ ਉਹ ਹੋ ਗਿਆ, ਸੋਖ ਲਿਆ।
ਘਿਓ ਵੀ ਪੈਣਾ ਗਾ?
ਹਾਂ, ਬਾਅਦ ਮੇਂ ਪਊ।
ਇਹਦੇ ਵਿੱਚ ਚੀਨੀ ਦੀ ਮਾਤਰਾ ਵੀ ਤੁਹਾਨੂੰ ਦੱਸਾਂਗੇ ਅੱਗੇ ਜਾ ਕੇ। ਆਹ ਆਪਣਾ 2 ਕਿਲੋ ਗਾਜਰਾਂ ਤੇ 2 ਕਿਲੋ ਦੁੱਧ ਸੀਗਾ। ਅੱਗ ਨਹੀਂ ਘਟਣ ਦੇਣੀ ਇਹਦੇ ਵਿੱਚ ਬਿਲਕੁਲ ਵੀ। ਤੇ ਇਹਨੂੰ ਹਿਲਾਉਂਦੇ ਵੀ ਜਾਵਾਂਗੇ ਵਿੱਚ ਵਿੱਚ। ਇਹਨਾਂ ਨੂੰ ਅੱਜ ਸਾਜਰੇ ਛੁੱਟੀ ਹੋ ਗਈ, ਪੇਪਰ ਚੱਲਦੇ ਨੇ, ਪਰ ਇਹ ਪੜ੍ਹਦੇ ਨਹੀਂ ਹੈਗੇ। ਖੇਡਣ ਤੇ ਜ਼ੋਰ ਹੁੰਦਾ ਜਿੰਨਾ ਪਹਿਲਾਂ ਛੁੱਟੀ ਹੋ ਜਾਵੇ। ਪਰ ਸਮਾਂ ਇਹਨਾਂ ਨੂੰ ਕਦੇ ਕਦਾਈ ਓ ਮਿਲਦਾ, ਕਿਉਂਕਿ 3 ਵਜੇ ਸਕੂਲੋਂ ਆਉਂਦੇ ਨੇ ਤੇ 3:30 ਟਿਊਸ਼ਨ ਜਾਂਦੇ ਨੇ, ਫਿਰ 5:30 ਫਿਰ ਟਿਊਸ਼ਨ ਤੋਂ ਆਉਂਦੇ ਨੇ। ਇੰਨੇ ਨੂੰ ਸਿਆਲਾਂ ਦੇ ਦਿਨ ਹੋਣ ਕਰਕੇ ਦਿਨ ਜਲਦੀ ਛਿਪ ਜਾਂਦਾ ਹੈ।
ਸਾਡੀ ਮਹਿਕ ਕਿੱਦਣ ਦੀ ਗਜਰੇਲਾ ਮੰਗ ਰਹੀ ਸੀ, "ਮੰਮਾ, ਗਜਰੇਲਾ ਕਦੋਂ ਬਣਾਵਾਂਗੇ?" ਹੁਣ ਵੀ ਇਹ ਗਜਰੇਲੇ ਕਰਕੇ ਕੋਲ ਬੈਠੀ ਹੈਗੀ।
ਇਹ ਕਹਿੰਦੀ ਹੈ ਵੀ ਕਦੋਂ ਗਜਰੇਲਾ ਤਿਆਰ ਹੋਵੇ ਤੇ ਕਦੋਂ ਮੈਂ ਖਾਵਾਂ। ਇਹ ਬਹੁਤ ਕਾਹਲੀ ਹੋਈ ਪਈ ਆ।
ਹਾਂ, ਇਹਨੂੰ ਅਸੀਂ ਕਦ ਦੇ ਕਹਿੰਦੇ ਆ ਵੀ ਤੂੰ ਨੀਚੇ ਚਲੀ ਜਾ, ਅੰਦਰ ਚਲੀ ਜਾ।
ਵੀ ਨੀਚੇ ਜਾ ਕੇ ਖੇਡ ਲਾ। ਇੱਕ ਸਾਨੇ ਜੀ ਆਹ ਹਵਾ ਵਾਲਾ ਪੱਖਾ ਤਿਆਰ ਕੀਤਾ ਹੋਇਆ ਗਾ, ਗਿੱਟੀ 'ਚ ਇਹ ਹਵਾ ਮਾਰਦਾ ਰਹਿੰਦਾ ਗਾ।
ਨਹੀਂ, ਇਹ ਹੈਗੀ ਹਾਂ ਪੱਖੇ ਵਾਲੀ ਭੂਕਣੀ।
ਪੱਖੇ ਵਾਲੀ ਭੂਕਣੀ ਕਹਿੰਦੇ ਨੇ ਗੇ ਇਹਨੂੰ। ਇਹ ਬਿਜਲੀ ਨਾਲ ਚੱਲਦੀ ਆ।
ਇਹ ਮਹਿਕ ਦੇ ਪਾਪਾ ਨੇ ਆਪ ਤਿਆਰ ਕਰੀ ਆ।
ਜੇ ਤੁਹਾਨੂੰ ਇਸ ਦੀ ਜ਼ਰੂਰਤ ਹੋਈ ਤਾਂ ਇਹਦੇ ਬਾਰੇ ਵੀ ਅਸੀਂ ਦੱਸ ਦਿਆਂਗੇ ਵੀ ਇਹ ਕਿਵੇਂ ਤਿਆਰ ਹੁੰਦੀ ਆ।
ਇਹ ਫੂਕਣੀ ਨਾਲ ਫੂਕ ਮਾਰਨ ਦੀ ਲੋੜ ਨਹੀਂ ਹੈਗੀ, ਇਹਨੂੰ ਇੱਕ ਵਾਰ ਲਾ ਕੇ ਧਰ
ਵਧੀਆ ਚੱਲੀ ਜਾਂਦੀ ਆ ਜਾਣੀ ਕਿ।
ਹਾਂ।
ਧੂੰਆਂ ਘੱਟ ਹੁੰਦਾ ਗਾ, ਕਿਉਂ ਆਪਣੇ ਲਵੇ ਪਾਥੀਆਂ ਦੇ ਨਾਲ ਜਾਣੀ ਕਿ ਵੀ ਜਦੋਂ ਆਪਾਂ ਅੱਗ ਮਚਾਉਂਦੇ ਆਂਗੇ ਤੇ ਲੱਕੜ ਦੀ ਅੱਗ ਮਚਾਉਂਦੇ ਆ, ਪਾਥੀ ਦੀ ਅੱਗ ਵਿੱਚ ਧੂੰਆਂ ਜ਼ਿਆਦਾ ਹੁੰਦਾ ਗਾ। ਇਸ ਨੂੰ ਥੋੜ੍ਹੀ ਹਵਾ ਦੀ ਜ਼ਰੂਰਤ ਹੁੰਦੀ ਆ, ਇਸ ਲਈ ਇਹ ਲਗਾਤਾਰ ਚੱਲਦੀ ਰਹਿੰਦੀ ਹੈ। ਤੇ ਆਹ ਜਿਹੜਾ ਖੋਆ ਸਾਈਡਾਂ ਦੇ ਉੱਤੇ ਲੱਗਦਾ ਜਾਵੇਗਾ, ਇਸ ਨੂੰ ਖੁਰਚਣੇ ਦੀ ਮਦਦ ਦੇ ਨਾਲ ਉਤਾਰ ਕੇ ਵਿੱਚੇ ਸਿੱਟੀ ਜਾਵਾਂਗੇ। ਬੱਦਲ ਹੋ ਗਏ ਨੇਗੇ, ਕਦੇ ਧੁੱਪ ਨਿਕਲ ਆਉਂਦੀ ਆ ਤੇ ਕਦੇ ਬੱਦਲ ਹੋ ਜਾਂਦੇ। ਅੱਜ ਸਵੇਰ ਦਾ ਐਂ ਚੱਲੀ ਜਾਂਦਾ। ਆਪਣੇ ਭਾਂਡਿਆਂ ਦੇ ਨਾਲ ਖੇਡਦੀ ਹੈ। ਇਹ ਸਾਰਾ ਹੀ ਸਮਾਨ ਆਪਣਾ ਕੋਠੇ ਤੇ ਚਾੜ੍ਹੀ ਫਿਰਦੀ ਹੈ। ਆਪਾਂ ਇੱਧਰ ਅੱਗ ਤੇ ਅੱਗ ਲਾਈ ਪਈ ਆ ਪੂਰੀ।
ਮਹਿਕ ਦੇ ਪਾਪਾ ਨੂੰ ਬਹੁਤ ਤਜਰਬਾ ਗਾ ਅੱਗ ਬਾਲਣ ਦਾ।
ਅੱਗ ਬਾਲਣ ਦਾ ਪੂਰਾ ਤਜਰਬਾ।
ਅੱਗ ਬਹੁਤ ਵਧੀਆ ਬਾਲਦੇ ਨੇ। ਮਹਿਕ ਕਹਿ ਰਹੀ ਹੈ ਹਲੇ ਕਿੰਨਾ ਕੁ ਟਾਈਮ ਲੱਗੂਗਾ ਗਜਰੇਲਾ ਤਿਆਰ।
ਇਹਨੂੰ ਕੜਾਹੀ ਦੇ ਮੂਹਰੇ ਬਿਠਾ ਦਿੰਨੇ ਆਂਗੇ ਵੀ ਦੇਖ ਲੈ।
ਚੀਨੀ ਪਾਉਣ ਲੱਗੇ ਆਂ ਜੀ ਹੁਣ ਅਸੀਂ।
ਕਿੰਨੀ ਚੀਨੀ ਪੈਂਦੀ ਹੈ ਜੀ ਇਹਦੇ 'ਚ, 2 ਕਿੱਲੋ 'ਚ?
ਅੱਧਾ ਕਿੱਲੋ ਪੈਂਦੀ ਆ, ਥੋੜ੍ਹੀ ਜਿਹੀ ਘੱਟ।
ਹਾਂ, ਜੇ ਅੱਧਾ ਕੁ ਕਿੱਲੋ ਤੁਸੀਂ ਪਾਉਂਦੇ ਹੋਗੇ ਤਾਂ ਥੋੜ੍ਹਾ ਜਿਹਾ ਤੇਜ਼ ਮਿੱਠੇ ਵਾਲੀ ਹੋ ਜਾਂਦੀ ਹੈ ਇਹ। ਜੇ ਅੱਧਾ ਕਿੱਲੋ ਤੋਂ ਥੋੜ੍ਹੀ ਜਿਹੀ, ਜਿਵੇਂ 300 ਗ੍ਰਾਮ, 350 ਗ੍ਰਾਮ ਪਾ ਲੈਂਦੇ ਹਾਂ, ਤਾਂ ਲਾਈਟ ਜਿਹਾ ਮਿੱਠਾ ਰਹਿੰਦਾ ਵਾ, ਹਲਕਾ ਜਿਹਾ।
ਹਾਂ, ਜਦ ਦੁੱਧ ਗਾਇਬ ਹੋ ਗਿਆ ਨਾ।
ਦੁੱਧ ਜਦੋਂ ਗਾਇਬ ਹੋ ਗਿਆ, ਕਹਿੰਦੇ, ਮਹਿਕ ਕਹਿੰਦੀ ਆ ਵੀ ਜਦੋਂ ਦੁੱਧ ਗਾਇਬ ਹੋ ਗਿਆ।
ਮਹਿਕ ਕਹਿੰਦੀ ਆ ਵੀ ਮੈਂ ਕੱਲ੍ਹ ਨੂੰ ਸਕੂਲ ਵੀ ਲੈ ਕੇ ਜਾਣਾ ਗਾ।
ਸਕੂਲ ਵੀ ਲੈ ਕੇ ਜਾਵੇਂਗਾ? ਹਾਂ। ਕਿੰਨਾ ਕੁ? ਐਂ ਕੌਣ ਕੌਣ ਖਾਊਗਾ?
ਮਹਿਕ ਦੀਆਂ ਫਰੈਂਡਾਂ ਮੰਗਣਗੀਆਂ ਫਿਰ।
ਫਰੈਂਡਾਂ ਮੰਗਣਗੀਆਂ।
ਮਹਿਕ, ਥੋੜ੍ਹਾ ਜਿਹਾ ਦੇ ਦੇ।
ਹਾਂ, ਮੰਗਦੀਆਂ ਹੁੰਦੀਆਂ ਨੇ। ਚੀਨੀ ਪਾਉਣ ਨਾਲ ਜੀ ਥੋੜ੍ਹਾ ਜਿਹਾ ਪਤਲਾ ਜਿਹਾ ਨਹੀਂ ਹੋ ਗਿਆ?
ਹਾਂ, ਚੀਨੀ ਨਾ ਫਿਰ ਪਾਣੀ ਛੱਡਦੀ ਹੁੰਦੀ ਹੈਗੀ।
ਇੱਧਰ ਦੇਖੋ ਜੀ, ਮਨਿੰਦਰ ਸਿੰਘ ਆ ਗਏ। ਮਨਿੰਦਰ ਸਿੰਘ ਦੇ ਨਾਲ
ਚੁੰਨੇ ਦੀ ਭੈਣ ਆ ਗਈ।
ਚੁੰਨਾ 2।
ਨਾ ਦੇਖ, ਹੌਲੀ ਉਤਰੀ।
ਦੇਖੋ ਜੀ, ਜਹਾਜ਼ ਕਿੱਡਾ ਵੱਡਾ ਆ ਰਿਹਾ।
ਦੇਖ, ਜਮੀ ਨੀਵਾਂ ਗਾ।
ਕਿੰਨਾ ਨੀਵਾਂ ਜਹਾਜ਼।
ਹਾਂ।
ਨਹੀਂ, ਦੂਆ ਜਿਹਾ ਇੱਧਰ ਆ। ਆਹ ਆ ਗਿਆ।
ਦੁਬਾਰਾ ਫੇਰ ਮੁੜਿਆ ਆਇਆ ਜਹਾਜ਼।
ਆਹ ਦੇਖ, ਆਹ ਦੇਖ ਲੈ, ਇੱਥੇ ਦਿਖੂ ਤੈਨੂੰ।
ਉਹੀ ਆ ਜਿਹੜਾ ਤੈਨੂੰ ਮੈਂ ਦਿਖਾਇਆ ਨਹੀਂ ਫੋਟੋ ਦੇ ਵਿੱਚ।
ਚਾਰ ਇੰਜਣ ਨੇ।
ਅਮਰਗੜ੍ਹ ਪਹੁੰਚ ਗਿਆ।
ਗਜਰੇਲਾ ਤਿਆਰ ਆ। ਹੁਣ ਆਪਾਂ ਥੋੜਾ ਜਿਹਾ ਘਿਓ ਪਾ ਲਾਂਗੇ ਇਹਦੇ 'ਚ।
ਬਣ ਗਿਆ।
ਗਜਰੇਲਾ ਤਿਆਰ ਆ।
ਟੇਸਟ ਕਰਕੇ ਦੱਸਾਂਗੇ ਕੈਸੇ।
ਵੀ ਕਿਹੋ ਜਿਹਾ ਬਣਿਆ ਗਾ। ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਮਿੱਠਾ ਠੀਕ ਆ ਜੀ ਇਹਦਾ? ਵਧੀਆ ਗਾ, ਟੇਸਟੀ ਹੈ। ਤੁਸੀਂ ਦੱਸੋ, ਠੀਕ ਆ?
ਵਧੀਆ।
ਚੰਗਾ ਫਿਰ ਬਾਏ ਕਹਿ ਦੋ।
Bye. Like, share and subscribe.